ਨਮਸਕਾਰ, ਗੁੱਡ ਮਾਰਨਿੰਗ, ਜੈ ਭੋਲੇਨਾਥ। ਥੋੜਾ ਅੱਗੇ। ਮੈਂ ਤੁਹਾਡਾ ਆਪਣਾ ਰਾਜੀਵ Guglani ਅੱਜ ਫੇਰ ਇੱਕ ਵਾਰ ਤੁਹਾਡੇ ਨਾਲ ਰੂਬਰੂ ਹੋ ਰਿਹਾ ਇੱਕ ਨਵੇਂ ਟੌਪਿਕ ਤੇ। ਜਿਸ ਤਰ੍ਹਾਂ ਕਿ ਕੱਲ ਮੈਂ ਵੀਡੀਓ ਪਾਈ ਸੀ, ਤੁਸੀਂ ਦੇਖਿਆ ਹੀ ਸੀਗਾ, ਤੁਸੀਂ ਮੈਨੂੰ ਕਾਫੀ ਪਿਆਰ ਦਿੱਤਾ। ਇੱਕ ਜਿਹੜਾ ਹੋਰ ਜ਼ਿਆਦਾ ਜ਼ਰੂਰੀ ਟੌਪਿਕ ਸੀ, ਜਿਹੜੇ ਪਿਛਲੇ ਦਿਨੀ ਲੁਧਿਆਣਾ ਬਾਥ ਕੈਸਟਲ ਦੇ ਵਿੱਚ ਗੋਲੀਆਂ ਚੱਲੀਆਂ ਸੀ, ਉਸ ਤੇ ਵੀ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਸੀ, ਪਰ ਮੈਂ ਪਿਛਲੇ ਦਿਨੀ ਥੋੜਾ ਬਿਜ਼ੀ ਚੱਲ ਰਿਹਾ ਸੀ। ਮੈਂ ਦੇਖ ਸਭ ਕੁਝ ਰਿਹਾ ਸੀ, ਪਰ ਕਿਸੇ ਕਾਰਨਵਸ਼ ਮੈਂ ਇਸ ਟੌਪਿਕ ਤੇ ਤੁਹਾਡੇ ਨਾਲ ਗੱਲਬਾਤ ਨਹੀਂ ਕਰ ਸਕਿਆ। ਬੜਾ ਮਨ ਦੁਖਿਆ ਕਿ ਜਿਹੜਾ ਪਿਛਲੇ ਦਿਨੀ ਲੁਧਿਆਣੇ ਮੈਰਿਜ ਪੈਲੇਸ ਦੇ ਵਿੱਚ ਦੋ ਗੁੱਟਾਂ ਦੇ ਵਿੱਚ, ਬਦਮਾਸ਼ ਗੁੱਟਾਂ ਦੇ ਵਿੱਚ, ਗੈਂਗਸਟਰਾਂ ਦੇ ਵਿੱਚ ਗੋਲੀਆਂ ਚੱਲੀਆਂ, ਜਿਹਦੇ ਵਿੱਚ ਇੱਕ ਬਹੁਤ ਹੀ ਨੌਜਵਾਨ ਮੁੰਡਾ ਵਾਸੂ ਚੋਪੜਾ, ਜੋ ਕਿ ਸਲੇਮ ਟਾਬਰੀ ਦਾ ਰਹਿਣ ਵਾਲਾ ਸੀ, ਇੱਕ ਦੂਲ੍ਹੇ ਦੀ ਮਾਸੀ, ਉਹਨਾਂ ਦੀ ਵੀ ਮੌਕੇ ਤੇ ਮੌਤ ਹੋ ਗਈ। ਇੱਕ ਸਾਡਾ ਦੋਸਤ ਜੇਕੇ ਡਾਵਰ, ਜਿਹੜਾ ਕਿ ਜ਼ਖਮੀ ਹੋਇਆ। ਮੈਂ ਪਹਿਲਾਂ ਉਹਦੀ ਸਲਾਮਤੀ ਦੀ, ਉਹਦੀ ਸਿਹਤਯਾਬੀ ਦੀ ਭਗਵਾਨ ਭੋਲੇ ਸ਼ੰਕਰ ਤੋਂ ਦੁਆ ਮੰਗਦਾ ਕਿ ਸਾਡੇ ਦੋਸਤ ਨੂੰ ਬੜੀ ਜਲਦੀ ਸਿਹਤਯਾਬ ਕਰੇ ਤੇ ਉਹ ਆਪਣੇ ਪਰਿਵਾਰ ਦੇ ਵਿੱਚ ਫੇਰ ਹੱਸਦਾ ਖੇਡਦਾ ਵਾਪਸ ਜਾਵੇ। ਦੋਸਤੋ, ਇੱਥੇ ਗੱਲ ਕਰਨੀ ਹੈ ਕਿ ਗੋਲੀਆਂ ਵਿਆਹ ਦੇ ਵਿੱਚ ਚੱਲਦੀਆਂ, ਇਹ ਸਿੱਧਾ ਤੇ ਸਿੱਧਾ ਇਹਦੇ ਲਈ ਜ਼ਿੰਮੇਵਾਰ ਹੈ ਪੰਜਾਬ ਸਰਕਾਰ, ਝਾੜੂ ਸਰਕਾਰ। ਇਹ ਇੱਕ ਗਾਣਾ ਸੀ ਪੰਜਾਬੀ, ਪਿੰਡ ਸਾਰਾ ਗੈਂਗਲੈਂਡ ਬਣਿਆ, ਵੇ ਤੂੰ ਆਖਦੀ ਐ ਜੱਟਾ ਸ਼ਹਿਰ ਗੇੜਾ ਮਾਰ ਲਾ। ਤੇ ਇੱਥੇ ਮੈਂ ਗੱਲ ਕਰੂੰਗਾ ਕਿ ਪੰਜਾਬ ਸਾਰਾ ਗੈਂਗਲੈਂਡ ਬਣਿਆ, ਹੁਣ ਵਿਆਹਾਂ ਦੇ ਵਿੱਚ ਵੀ ਜਾਣਾ ਸੇਫ ਨਹੀਂ ਰਿਹਾ। ਦੋ ਗੁੱਟ ਆਪਸ 'ਚ ਭਿੜੇ। ਪਹਿਲੀ ਗੱਲ ਤਾਂ ਚਲੋ ਦੂਲ੍ਹਾ ਜੀ ਨੇ ਉਹਨਾਂ ਨੂੰ ਬੁਲਾਉਣਾ ਨਹੀਂ ਚਾਹੀਦਾ ਸੀ, ਕਿਉਂਕਿ ਉਹਨਾਂ ਦਾ ਜਿਹੜਾ ਪਿਛੋਕੜ ਆ, ਉਹਨਾਂ ਦੀ ਜਿਹੜੀ ਬੈਕਗ੍ਰਾਉਂਡ ਹੈ, ਉਹ ਉਹਨਾਂ ਨੂੰ ਪਤਾ ਹੀ ਹੁੰਦੀ ਹੈ ਕਿ ਕੌਣ ਬੰਦਾ ਕਿਸ ਤਰ੍ਹਾਂ ਦਾ, ਕਿਸ ਕੈਟਾਗਰੀ ਦਾ ਹੈ। ਕਿਤੇ ਨਾ ਕਿਤੇ ਦੂਲ੍ਹਾ ਜੀ ਤੋਂ ਵੀ ਗਲਤੀ ਹੋ ਗਈ ਕਿ ਦੋਨਾਂ ਨੂੰ ਇਕੱਠਿਆਂ ਨੂੰ ਬੁਲਾ ਲਿਆ, ਪਰ ਦੂਜੇ ਪਾਸੇ ਜਿਹੜੇ ਉਹ ਆਪਸ 'ਚ ਦੋਨੇ ਗੁੱਟ ਭਿੜੇ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਦਿਮਾਗ ਥੋੜਾ ਲਗਾ ਲੈਣਾ ਚਾਹੀਦਾ ਸੀ ਵੀ ਕਿਸੇ ਦਾ ਫੰਕਸ਼ਨ ਹੈ, ਕਿਸੇ ਧੀ ਦਾ, ਕਿਸੇ ਭੈਣ ਦਾ, ਉਸ ਭੈਣ ਦੇ ਪਿਓ ਨੇ ਸਾਰੀ ਉਮਰ ਦੀ ਕਮਾਈ ਵਿਆਹ ਤੇ ਲਾਈ ਹੋਣੀ ਹੈ ਤੇ ਉਸ ਭੈਣ ਦੀ ਜਿਹੜੀ ਹੱਥਾਂ ਦੀ ਮਹਿੰਦੀ ਹੈ, ਕਿਸ ਤਰ੍ਹਾਂ ਉਹ ਤਿਆਰ ਹੋਈ ਹੋਊਗੀ, ਪਾਰਲਰ ਗਈ ਹੋਊਗੀ, ਕਿੰਨੇ ਚਾਵਾਂ ਦੇ ਨਾਲ ਉਹਨੇ ਆਪਣੇ ਵਿਆਹ ਦਾ ਦਿਨ ਉਡੀਕਿਆ ਹੋਣਾ। ਸਾਡਾ ਦੋਸਤ ਜਿਹੜਾ, ਚਲੋ, ਜਿਹਦਾ ਵਿਆਹ ਸੀ, ਉਹਦਾ ਵਿਆਹ ਵੀ ਵਿੱਚ ਖਰਾਬ ਹੋ ਗਿਆ। ਤੇ ਜਿਹੜਾ ਮੇਰਾ ਵੀਰ ਵਾਸੂ ਚੋਪੜਾ, ਜਿਹਦੀ ਡੈਥ ਹੋਈ, ਮੈਂ ਤਾਂ ਉਹਨੂੰ ਨਹੀਂ ਮਿਲਿਆ ਕਦੇ। ਜੋ ਮੈਂ ਨਿਊਜ਼ ਤੋਂ ਸੁਣਿਆ ਕਿ ਵਿਚਾਰੇ ਦੇ ਦੋ ਛੋਟੇ ਛੋਟੇ ਬੱਚੇ ਸੀ, ਕੱਲ ਉਹਦਾ ਸੰਸਕਾਰ ਹੋਇਆ, ਬੜਾ ਮਨ ਨੂੰ ਦੁੱਖ ਲੱਗਿਆ, ਬੜਾ ਆਤਮਾ ਰੋਈ ਕਿ ਨਿੱਕੇ ਨਿੱਕੇ ਬੱਚੇ ਵਿਚਾਰਿਆਂ ਨੂੰ ਪਤਾ ਹੀ ਨਹੀਂ ਕਿ ਉਹਨਾਂ ਦਾ ਬਾਪ ਦਾ ਸਾਇਆ ਉਹਨਾਂ ਦੇ ਸਿਰ ਤੋਂ ਉੱਠ ਚੁੱਕਿਆ।
ਉਸ ਮੇਰੇ ਦੋਸਤ ਨੇ, ਵਾਸੂ ਚੋਪੜਾ ਨੇ ਦੱਸਿਆ ਸੀ, ਨਿਊਜ਼ ਦੇ ਵਿੱਚ ਸੁਣਿਆ ਮੈਂ ਕਿ ਉਹਨੇ ਦੋ ਕੋਟ ਪੈਂਟ ਸਵਾਏ ਸੀ। ਦੇਖੋ, ਆਪਣੇ ਯਾਰ ਦੇ ਵਿਆਹ ਦਾ ਉਹਨੂੰ ਕਿੰਨਾ ਚਾਅ ਸੀ। ਇੱਕ ਕੋਟ ਪੈਂਟ ਉਹਨੇ ਵਿਆਹ ਵਾਸਤੇ ਤੇ ਇੱਕ ਜਿਹੜੀ ਸ਼ਾਇਦ ਅੱਜ ਕੱਲ੍ਹ ਦੇ ਵਿੱਚ ਰਿਸੈਪਸ਼ਨ ਹੋਣੀ ਸੀ ਉਹਦੇ ਵਾਸਤੇ। ਪਰ ਉਹਨੂੰ ਕੀ ਪਤਾ ਸੀ ਕਿ ਇਹ ਜਿਹੜੇ ਕੋਟ ਪੈਂਟ ਉਹ ਸਵਾ ਰਿਹਾ ਹੈ, ਇਹ ਕੋਟ ਪੈਂਟ ਉਹਨੂੰ ਪਾਉਣ ਦਾ ਮੌਕਾ ਨਹੀਂ ਮਿਲਣਾ, ਇਹ ਕੋਟ ਪੈਂਟ ਉਹਨੂੰ ਪਾਉਣ ਦਾ ਹੁਕਮ ਨਹੀਂ ਹੋਣਾ, ਕਿਉਂਕਿ ਸਭ ਉਸ ਭੋਲੇ ਸ਼ੰਕਰ ਦੇ ਹੱਥ ਹੈ, ਜੀਣਾ ਮਰਨਾ ਉਸ ਦੇ ਹੱਥ ਹੈ। ਸੋ ਇਹਦੇ ਪਿੱਛੇ ਸਿੱਧੇ ਦੇ ਸਿੱਧੇ ਇਹ ਜਿਹੜੇ ਹਥਿਆਰ, ਜਿਹੜੇ ਅਸਲਾ, ਜਿਹੜੇ ਇਹ ਰਿਵਾਲਵਰਾਂ ਦੇ ਲਾਇਸੈਂਸ ਬਣ ਰਹੇ ਨੇ, ਮੈਂ ਇਹਨਾਂ ਤੇ ਸਿੱਧਾ ਕਟਾਕਸ਼ ਇਸ ਲਈ ਕਰ ਰਿਹਾ, ਇਹਦੇ ਲਈ ਸਾਡੇ ਜਿਹੜੇ ਲੋਕਲ ਨੇਤਾ ਲੋਕ ਨੇ, ਜਿਹੜੇ ਸਿੱਧੇ ਸਿੱਧੇ ਐਮਐਲਏ, ਜਿਹੜੇ ਕੱਲ੍ਹ ਉੱਥੇ ਸੰਸਕਾਰ ਤੇ ਮਗਰਮੱਛ ਵਾਲੇ ਆਂਸੂ ਬਹਾ ਰਹੇ ਸੀਗੇ, ਇਹ ਜ਼ਿੰਮੇਵਾਰ ਨੇ। ਹੁਣ ਤੁਸੀਂ ਕਹੋਗੇ ਕਿ ਇਹ ਕਿੱਦਾਂ ਜ਼ਿੰਮੇਵਾਰ ਨੇ, ਕਿ ਰਾਜੀਵ Guglani ਹਰ ਵਾਰੀ ਇਹਨਾਂ ਨੂੰ ਟਾਰਗੇਟ ਕਿਉਂ ਕਰਦਾ ਹੈ? ਚਾਹੇ ਮੈਂ ਕਾਂਗਰਸ ਪਾਰਟੀ ਨੂੰ ਰਿਪਰੈਜ਼ੈਂਟ ਕਰਦਾ, ਪਰ ਇਹ ਸਿੱਧੇ ਤੌਰ ਤੇ ਇਸ ਕਰਕੇ ਜ਼ਿੰਮੇਵਾਰ ਨੇ, ਇਹ ਸਿਫਾਰਸ਼ਾਂ ਪਾਉਂਦੇ ਨੇ, ਪੁਲਿਸ ਤੇ ਪ੍ਰੈਸ਼ਰ ਪਾਉਂਦੇ ਨੇ, ਮੋਟੀਆਂ ਰਿਸ਼ਵਤਾਂ ਖਾਂਦੇ ਨੇ। ਇੱਕ ਇੱਕ ਲਾਇਸੈਂਸ ਦਾ ਮੈਂ ਹੁਣ ਤੁਹਾਨੂੰ ਫਿਗਰ ਨਹੀਂ ਦੱਸ ਸਕਦਾ, ਮੇਰੇ ਕੋਲ ਸਾਰਾ ਕੁਝ ਨੋਟ ਹੈ ਕਿ ਕਿੰਨੇ ਕਿੰਨੇ ਪੈਸੇ ਲੈ ਕੇ ਇਹ ਸੀਪੀ ਦਫ਼ਤਰੋਂ ਲਾਇਸੈਂਸ ਪਾਸ ਕਰਾਉਂਦੇ ਨੇ, ਕਿਉਂਕਿ ਇਹਨਾਂ ਦੇ ਥੱਲੇ ਜਿਹੜੇ ਚਮਚੇ ਨੇ ਉਹ ਇਹ ਕੰਮ ਕਰਦੇ ਨੇ, ਫਿਰ ਐਮਐਲਏ ਤੋਂ ਫੋਨ ਕਰਵਾਉਂਦੇ ਨੇ, ਫਿਰ ਉੱਥੇ ਅਸਲੇ ਬਣਦੇ ਨੇ ਤੇ ਉਹਨਾਂ ਅਸਲਿਆਂ ਦਾ ਹੀ ਕਾਰਨ ਹੈ ਕਿ ਪੰਜਾਬ ਸਾਰਾ ਗੈਂਗਲੈਂਡ ਬਣਿਆ। ਕਿਉਂਕਿ ਕੋਈ ਵੀ ਲਾਇਸੈਂਸ ਜਿਹੜਾ ਬਣਾਉਣਾ ਹੈ, ਬਹੁਤ ਹੀ ਜ਼ਿਆਦਾ, ਮਤਲਬ ਔਖਾ ਨਹੀਂ ਕਹੂੰਗਾ, ਸੌਖਾ ਹੀ ਹੈ। ਕਿਸੇ ਵੀ ਤੁਸੀਂ ਆਹ ਝਾੜੂ ਪਾਰਟੀ ਵਾਲੇ ਦੇ ਪੈਰ ਪੂਰ ਫੜ ਲਓ ਜਾਂ ਉਹਦੀ ਜੇਬ ਗਰਮ ਕਰ ਦਿਓ ਤੇ ਲਾਇਸੈਂਸ ਬੜੀ ਜਲਦੀ ਬਣ ਜਾਂਦਾ ਹੈ। ਸੋ ਉਸੇ ਹੀ ਚੀਜ਼ ਦਾ ਨਤੀਜਾ ਹੈ। ਹੁਣ ਮਾਨਯੋਗ ਸੀਪੀ ਸਾਹਿਬ ਤਾਂ ਚਲੋ ਬਹੁਤ ਵਧੀਆ ਕੰਮ ਕਰ ਰਹੇ ਨੇ, ਉਹਨਾਂ ਨੇ ਕਾਰਵਾਈ ਕੀਤੀ, ਰਾਉਂਡ ਅਪ ਕੀਤੇ, ਪਰ ਜਿਹੜਾ ਵਾਸੂ ਚੋਪੜਾ ਜਾਂ ਜਿਹੜੀ ਸਾਡੀ ਮਾਂ ਚਲੀ ਗਈ, ਉਹਦਾ ਘਾਟਾ ਕੌਣ ਪੂਰਾ ਕਰੂ? ਇਹ ਕਾਰਵਾਈਆਂ ਤਾਂ ਹੁੰਦੀਆਂ ਰਹਿਣਗੀਆਂ, ਕੋਰਟ ਕਚਹਿਰੀਆਂ ਦੇ ਵਿੱਚ ਕੇਸ ਚੱਲਦੇ ਰਹਿਣਗੇ, ਐਫਆਈਆਰ ਦਰਜ ਹੁੰਦੀਆਂ ਰਹਿਣਗੀਆਂ। ਉਹ ਦੋ ਮਾਸੂਮ ਬੱਚਿਆਂ ਨੂੰ ਪਿਓ ਕਿੱਥੋਂ ਮਿਲੇਗਾ? ਉਹ ਜਿਹੜੀ ਮਾਂ, ਜਿਹੜੀ ਦੂਲ੍ਹੇ ਦੀ ਮਾਸੀ ਸੀ, ਉਹਨਾਂ ਬੱਚਿਆਂ ਨੂੰ ਮਾਂ ਕਿੱਥੋਂ ਮਿਲੇਗੀ? ਸਵਾਲ ਤਾਂ ਇਹ ਖੜਾ ਹੁੰਦਾ ਹੈ। ਦੂਜੇ ਪਾਸੇ ਇਹਨਾਂ ਦੀ ਜਿਹੜੀ ਸਰਕਾਰ ਹੈ, ਸਿਰਫ ਇਹਨਾਂ ਦਾ ਸਮਾਂ ਲਗਭਗ 1 ਸਾਲ ਤੇ ਕੁਝ ਮਹੀਨੇ ਰਹਿ ਗਏ ਨੇ। ਜੇ ਗੱਲ ਕਰਾਂ ਤਾਂ 4 ਸਾਲ ਦੇ ਨੇੜੇ ਇਹਨਾਂ ਦਾ ਸਮਾਂ ਹੋਣ ਵਾਲਾ ਹੈ, ਕਿਉਂਕਿ ਫਰਵਰੀ 'ਚ ਇਲੈਕਸ਼ਨ ਹੋਏ ਸੀ। ਇਹਨਾਂ ਦੇ 92 94 ਜਿੰਨੇ ਵੀ ਐਮਐਲਏ ਹੈ, ਤੁਹਾਨੂੰ ਮੈਂ ਇੱਕ ਹੋਰ ਜਾਣਕਾਰੀ ਦੇ ਦਿੰਦਾ, ਸਾਰੇ ਦੇ ਸਾਰੇ ਅਨਪੜ੍ਹ, ਅਨਪੜ੍ਹ ਨਹੀਂ, ਅੱਧਪੜ੍ਹ। ਇੱਕ ਹੁੰਦੇ ਅਨਪੜ੍ਹ ਜਿਹੜਾ ਕਦੇ ਸਕੂਲ ਹੀ ਨਹੀਂ ਗਿਆ ਹੁੰਦਾ, ਇਹ ਸਾਰੇ ਦੇ ਸਾਰੇ ਅੱਧਪੜ੍ਹ ਨੇ। ਕੋਈ ਪੰਜਵੀਂ ਪਾਸ, ਕੋਈ ਅੱਠਵੀਂ ਫੇਲ, ਕੋਈ 10ਵੀਂ। ਸਾਡੇ ਮਾਨਯੋਗ ਸੀਐਮ ਸਾਹਿਬ ਸ਼ਾਇਦ 12ਵੀਂ ਹੈ, ਪਤਾ ਨਹੀਂ 12ਵੀਂ ਹੈ ਕਿ 10ਵੀਂ, ਮੈਂ ਪਿੱਛੇ ਪੜ੍ਹਿਆ ਸੀਗਾ, ਮੈਨੂੰ ਪੂਰੀ ਜਾਣਕਾਰੀ ਹੁਣ ਯਾਦ ਨਹੀਂ ਹੈ। ਤੇ ਸਾਡੇ ਐਕਸ ਸੀਐਮ ਚੰਨੀ ਸਾਹਿਬ, 6 ਡਿਗਰੀਆਂ ਉਹਨਾਂ ਕੋਲੇ, PhD ਹੁਣ ਉਹ ਅਮਰੀਕਾ ਤੋਂ ਕਰਦੇ ਪਏ ਸੀਗੇ। ਮੈਨੂੰ ਉਹਨਾਂ ਨਾਲ ਮੌਕਾ ਕੰਮ ਕਰਨ ਦਾ ਮਿਲਿਆ ਜਦੋਂ ਆਹ ਬਾਈ ਇਲੈਕਸ਼ਨ ਹੋਇਆ ਸੀ ਤੇ ਮਾਨਯੋਗ ਚੰਨੀ ਸਾਹਿਬ ਕੋਲੇ ਸਾਡਾ ਵਾਰਡ ਨੰਬਰ 65 ਸੀ ਤੇ ਮੈਂ ਉਹਨਾਂ ਨਾਲ ਉਦੋਂ ਬੜੀ ਕੰਪੇਨਿੰਗ ਦੇ ਵਿੱਚ ਨਾਲ ਚੱਲਿਆ, ਤਾਂ ਮੈਨੂੰ ਪਤਾ ਲੱਗਿਆ ਕਿ ਉਹ ਜਿਹੜੀ PhD ਕਰ ਰਹੇ ਨੇ, ਉਹਦਾ ਟੀਚਰ ਹਮੇਸ਼ਾ ਉਹਨਾਂ ਦੀ ਕਾਰ ਦੇ ਵਿੱਚ ਹੁੰਦਾ ਹੈ, ਉਹਨਾਂ ਦੀ ਗੱਡੀ ਦੇ ਵਿੱਚ ਹੁੰਦਾ ਹੈ ਤੇ ਉਹ ਨਾਲ ਨਾਲ ਪੜ੍ਹਾਈ ਵੀ ਕਰਦੇ ਰਹਿੰਦੇ ਨੇ, ਕੰਪੇਨ ਵੀ ਕਰਦੇ ਰਹਿੰਦੇ ਨੇ। ਐਦਾਂ ਦਾ ਹੁੰਦਾ ਇਹ ਸੀਐਮ। ਇਹ ਜਿਹੜਾ 10ਵੀਂ ਪੜ੍ਹਿਆ ਜਾਂ 5ਵੀਂ ਪੜ੍ਹਿਆ, ਕੋਈ 8ਵੀਂ ਪੜ੍ਹਿਆ ਐਮਐਲਏ, ਇੱਕ ਪੜ੍ਹੇ ਲਿਖੇ ਔਰ ਅਨਪੜ੍ਹ ਅੱਧਪੜ੍ਹ ਦੇ ਵਿੱਚ ਕਿੰਨਾ ਫਰਕ ਹੁੰਦਾ ਹੈ। ਸੋ ਇਹੀ ਫਰਕ ਹੈ ਕਿ ਇਹ ਲੋਕ ਹੁਣ ਜਿਹੜਾ ਪੈਸਾ ਹੈ ਨਾ, ਉਹ ਦੋਨਾਂ ਹੱਥਾਂ ਨਾਲ ਐਦਾਂ ਇਕੱਠਾ ਕਰ ਰਹੇ ਨੇ, ਦੜਾ ਦੜ ਇਕੱਠਾ ਕਰ ਰਹੇ ਨੇ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਅਸੀਂ ਵਾਪਸ ਨਹੀਂ ਆਣਾ। ਇਹਨਾਂ ਨੇ ਵਾਪਸ ਨਹੀਂ ਆਣਾ। ਇਹਨਾਂ ਨੇ ਪੰਜਾਬ ਨੂੰ ਗੈਂਗਲੈਂਡ ਬਣਾਤਾ। ਕੱਲ ਮੈਂ ਬੜੇ ਹੀ ਨੇਤਾਵਾਂ ਦੀਆਂ ਘੜਿਆਲੀ ਆਂਸੂ ਮਗਰਮੱਛ ਵਾਲੇ ਜਿਹੜੇ ਬਹਾ ਰਹੇ ਸੀ ਸੰਸਕਾਰ ਤੇ, ਬੜਾ ਦੁੱਖ ਹੋਇਆ ਜੀ। ਇਹ ਜ਼ਿੰਮੇਵਾਰ ਨੇ, ਕਿਉਂਕਿ ਇਸ ਗੈਂਗਵਾਰ ਦੀ ਲੜਾਈ ਪਹਿਲਾਂ ਵੀ ਹੋਈ ਸੀ, ਅੱਜ ਤੋਂ ਕੋਈ 2 ਸਾਲ ਪਹਿਲਾਂ ਜਾਂ 3 ਸਾਲ ਪਹਿਲਾਂ, ਮੈਨੂੰ ਐਗਜ਼ੈਕਟ ਡੇਟ ਨਹੀਂ ਯਾਦ ਹੁਣ, ਮੈਂ ਉਸ ਗੈਂਗਸਟਰ ਦਾ ਨਾਂ ਨਹੀਂ ਲੈਣਾ। ਉਹਦੇ ਵਿੱਚ ਸਾਡੇ ਇੱਕ ਮੌਜੂਦਾ ਐਮਐਲਏ ਨੇ, ਉਹ ਜਦੋਂ ਡੀਐਮਸੀ ਦਾਖਲ ਸੀ ਤਾਂ ਬੜੀ ਸਿਫਾਰਿਸ਼ ਕੀਤੀ ਸੀ ਤੇ ਉਦੋਂ ਦੇ ਸੀਪੀ ਸਾਹਿਬ ਸ਼ਾਇਦ ਰਕੇਸ਼ ਅਗਰਵਾਲ ਸੀ, ਮੈਨੂੰ ਐਗਜ਼ੈਕਟ ਨਹੀਂ ਯਾਦ, ਚਲੋ ਜਿਹੜੇ ਵੀ ਸੀਪੀ ਸਾਹਿਬ ਸੀ, ਤੇ ਉਸ ਐਮਐਲਏ ਨੂੰ ਉੱਪਰੋਂ ਸੀਐਮ ਤੋਂ ਝਾੜ ਪਈ ਸੀ ਵੀ ਤੂੰ ਗੈਂਗਸਟਰਾਂ ਦੀ ਸਪੋਰਟ ਕਰਨੀ ਛੱਡ ਦੇ। ਇਹ ਗੱਲ ਮੇਰੀ ਬਿਲਕੁਲ ਮੈਨੂੰ ਪੂਰੀ ਯਾਦ ਹੈ। ਮੈਂ ਹੁਣ ਉਸ ਐਮਐਲਏ ਦਾ ਨਾਂ ਨਹੀਂ ਲੈਣਾ ਤੇ ਨਾ ਹੀ ਉਸ ਗੈਂਗਸਟਰ ਦਾ ਲੈਣਾ। ਉਸ ਐਮਐਲਏ ਨੂੰ ਝਾੜ ਪਈ ਸੀ ਕਿ ਤੂੰ ਗੈਂਗਸਟਰਾਂ ਦਾ ਸਪੋਰਟ ਕਰਨੀ ਛੱਡ ਦੇ। ਇਹ ਸ਼ਾਇਦ ਉਹਨਾਂ ਦਾ ਕੋਈ ਚੇਲਾ ਚਮਾਟਾ ਮੇਰੀ ਵੀਡੀਓ ਵੀ ਦੇਖਦਾ ਹੋਊਗਾ, ਕਿਉਂਕਿ Guglani ਹਮੇਸ਼ਾ ਨਾ ਛਾਤੀ ਠੋਕ ਕੇ ਗੱਲ ਕਰਦਾ ਹੈ, ਓਪਨ ਗੱਲ ਕਰਦਾ, ਫੈਕਟਸ ਤੇ ਗੱਲ ਕਰਦਾ, ਕਦੇ ਵੀ ਹਵਾ 'ਚ ਫਾਇਰ ਨਹੀਂ ਕਰਦਾ। ਹੁਣ ਤੁਸੀਂ ਮੈਨੂੰ ਦੇਖੋਗੇ ਕਿ 1 ਸਾਲ ਦਾ ਸਮਾਂ ਰਹਿ ਗਿਆ, ਮੈਂ ਝਾੜੂ ਪਾਰਟੀ ਦੇ ਖਿਲਾਫ ਜਦ ਤੱਕ ਵੀ ਇਹ ਇਲੈਕਸ਼ਨ ਨਹੀਂ ਆ ਜਾਂਦੇ, ਜਿਹੜਾ ਵੀ ਟੌਪਿਕ ਹੋਊਗਾ, ਮੇਰਾ ਕੰਮ ਹੈ ਉਹਨਾਂ ਨੂੰ ਘੇਰਨਾ, ਉਹਨਾਂ ਨੂੰ ਐਜ਼ ਏ ਆਪੋਜੀਸ਼ਨ ਵਰਕਰ, ਮੈਂ ਤਾਂ ਲੀਡਰ ਕਹਿੰਦਾ ਹੀ ਨਹੀਂ ਆਪਣੇ ਆਪ ਨੂੰ, ਜਿੱਥੇ ਵੀ ਮੈਨੂੰ ਪਤਾ ਲੱਗੂਗਾ ਕੋਈ ਕਮੀ ਪੇਸ਼ੀ ਹੋਊਗੀ, ਮੇਰਾ ਕੰਮ ਹੈ ਮੈਂ ਜ਼ਰੂਰ ਤੁਹਾਡਾ ਰੂਬਰੂ ਹੋਊਂਗਾ। ਤੁਸੀਂ ਮੈਨੂੰ ਪਿਆਰ ਐਦਾਂ ਹੀ ਦਿੰਦੇ ਰਹੀਓ, ਮੇਰਾ ਹੌਸਲਾ ਵਧਾਉਂਦੇ ਰਹੀਓ, ਤਾਂ ਮੈਂ ਇਹਨਾਂ ਨੂੰ ਐਕਸਪੋਜ਼ ਕਰਦਾ ਰਹੂੰਗਾ। ਦੂਜੇ ਪਾਸੇ ਗੱਲ ਇਹ ਹੈ ਕਿ ਇੱਕ ਨਫਰੀ ਪੁਲਿਸ ਦੀ ਵੀ ਬਹੁਤ ਘਟ ਗਈ ਹੈ। ਉਹਦਾ ਕਾਰਨ ਕੀ ਹੈ ਕਿ ਜਿਹੜੇ ਇਹਨਾਂ ਨੇ ਆ ਨਵੇਂ ਨਵੇਂ ਚੇਅਰਮੈਨ ਲਾਏ ਆ ਨਾ, ਚੇਅਰਮੈਨ ਲਾਏ ਆ ਇਹਨਾਂ ਨੇ, ਉਹਨਾਂ ਨਾਲ ਗਨਮੈਨ ਘੁੰਮ ਰਹੇ ਨੇ ਤੇ ਉਹ ਗਨਮੈਨ ਦੀਆਂ ਫੋਟੋਆਂ ਬੱਤੀਆਂ ਲਾ ਕੇ ਗੇੜੇ ਕੱਢ ਰਹੇ ਨੇ। ਪੰਜਾਬੀ 'ਚ ਇੱਕ ਕਹਾਵਤ ਹੈ ਕਿ ਜਿਹਨੇ, ਇੱਕ ਮੈਂ ਗੱਲ ਕਰਾਂਗਾ, ਕਿ ਜਿਹਨੇ ਝਾੜੂ ਪਾਰਟੀ 'ਚ ਐਦਾਂ ਕਰਕੇ ਡੱਕਾ ਵੀ ਨਹੀਂ ਨਾ ਤੋੜਿਆ, ਉਹ ਵੀ ਚੇਅਰਮੈਨ ਬਣ ਗਏ। ਪੁੱਛੋ ਕਿਉਂ? ਕਿਉਂਕਿ ਜਦੋਂ ਸਰਕਾਰ ਆਈ, ਪਹਿਲਾਂ ਤਾਂ ਉਹ ਦੂਜੀਆਂ ਪਾਰਟੀਆਂ ਦੇ ਬੂਥ ਲਾਉਂਦੇ ਰਹੇ, ਹੁਣ ਆਪਾਂ ਇੱਧਰ ਆ ਕੇ ਚੇਅਰਮੈਨ ਬਣ ਗਏ। ਹੁਣ ਆਪਾਂ ਟੌਰਾਂ ਮਾਰ ਰਹੇ ਹਾਂ ਸਰਕਾਰੀ ਦਫ਼ਤਰਾਂ ਦੇ ਵਿੱਚ, ਗੱਡੀਆਂ ਦੇ ਉੱਤੇ ਬੱਤੀਆਂ ਲਾ ਰਹੇ ਨੇ, ਗਨਮੈਨ ਲੈ ਕੇ ਘੁੰਮ ਰਹੇ ਆ, ਪਰ ਉਹਨਾਂ ਨੇ ਡੱਕਾ ਨਹੀਂ ਤੋੜਿਆ ਸੀ ਝਾੜੂ ਪਾਰਟੀ ਲਈ। ਰਾਜੀਵ ਗੁਗਲਾਨੀ ਨੇ ਜੋ ਕੀਤਾ ਸੀ, ਔਨ ਰਿਕਾਰਡ ਸਾਰਾ ਹਜੇ ਤੱਕ ਫੇਸਬੁੱਕ ਦੇ ਵਿੱਚ ਹੈਗਾ, ਜਦੋਂ ਮਰਜ਼ੀ ਕੋਈ ਵੀ ਬੰਦਾ ਖੋਲ੍ਹ ਕੇ ਦੇਖ ਲਿਓ। ਪਰ ਰਾਜੀਵ ਗੁਗਲਾਨੀ ਨੂੰ ਆਪਣੀ ਸੈਲਫ ਰਿਸਪੈਕਟ ਪਿਆਰੀ ਹੈ। ਸਾਰੀ ਚੀਜ਼ਾਂ ਇੱਕ ਪਾਸੇ, ਤਖਤੋ ਤਾਜ ਇੱਕ ਪਾਸੇ। ਜਿੱਥੇ ਗੱਲ ਆ ਗਈ ਰਾਜੀਵ ਗੁਗਲਾਨੀ ਦੀ ਸੈਲਫ ਰਿਸਪੈਕਟ ਦੀ, ਉੱਥੇ ਗੁਗਲਾਨੀ ਪਹਿਲਾਂ ਲੱਤ ਮਾਰੇਗਾ, ਪਹਿਲਾਂ ਆਪਣੀ ਇੱਜ਼ਤ ਦੇਖੇਗਾ। ਸੋ ਇਸ ਕਰਕੇ ਗੁਗਲਾਨੀ ਸਾਰਾ ਕੁਝ ਛੱਡ ਕੇ ਆਇਆ, ਫਿਰ ਵਾਪਸ ਆਇਆ, ਫਿਰ ਮਿਹਨਤ ਕਰਨ ਲੱਗਿਆ, ਫਿਰ ਜ਼ੀਰੋ ਤੋਂ ਸ਼ੁਰੂ ਹੋਇਆ। ਮੈਨੂੰ ਕੋਈ ਗਿਲਾ ਨਹੀਂ, ਮੈਨੂੰ ਕੋਈ ਸ਼ਿਕਵਾ ਨਹੀਂ। ਪਰ ਉਹ ਜਿਹੜੇ ਚੇਅਰਮੈਨ ਚੰਡੀਗੜ੍ਹ ਗਏ, ਉਹਨਾਂ ਨੇ ਗੇੜੇ ਗੂੜੇ ਕੱਢੇ, ਉੱਥੇ ਆਪਣੇ ਆਕਾਵਾਂ ਨੂੰ ਮੱਥੇ ਮੁੱਥੇ ਟੇਕੇ, ਸਾਨੂੰ ਜੀ ਕਹਿੰਦੇ ਇਨੋਵਾ ਗੱਡੀਆਂ ਦੇ ਦਿਓ। ਉਹ ਕਹਿੰਦੇ ਜੀ ਗੱਡੀਆਂ ਤਾਂ ਹੈ ਨਹੀਂ, ਕਿਉਂਕਿ ਝੋਲਾ ਚੱਕ ਸਰਕਾਰ ਹੈ, 4 ਲੱਖ ਕਰੋੜ ਦਾ ਕਰਜ਼ਾ ਹੋ ਗਿਆ। ਫਿਰ ਉਹ ਕਹਿੰਦੇ ਜੀ ਸਾਨੂੰ ਦਫ਼ਤਰ ਦੇ ਦਿਓ, ਉਹ ਕਹਿੰਦੇ ਦਫ਼ਤਰ ਵੀ ਹੈ ਨਹੀਂ। ਹੁਣ ਵਿਚਾਰੇ ਜਿਹੜੇ ਚੇਅਰਮੈਨ ਬਣਾਏ ਨੇ, ਚੇਅਰਮੈਨ ਦਾ ਮਤਲਬ ਪਤਾ ਕੀ ਹੁੰਦਾ ਹੈ? ਚੇਅਰਮੈਨ, ਨਾ ਤਾਂ ਇਹਨਾਂ ਕੋਲ ਚੇਅਰ ਹੈ ਤੇ ਨਾ ਇਹਨਾਂ ਕੋਲ ਟੇਬਲ ਹੈ, ਇਹ ਸਿਰਫ ਹਵਾ 'ਚ ਹੀ ਘੁੰਮ ਰਹੇ ਨੇ। ਨਾ ਉਹਨਾਂ ਨੇ ਇਹਨਾਂ ਨੂੰ ਦਫ਼ਤਰ ਦਿੱਤੇ, ਨਾ ਕੋਈ ਡਿਪਾਰਟਮੈਂਟ ਦਿੱਤਾ ਤੇ ਨਾ ਹੀ ਇਹਨਾਂ ਨੂੰ ਕੋਈ ਗੱਡੀ ਦਿੱਤੀ, ਕਿਉਂਕਿ ਇਹਨਾਂ ਕੋਲ ਫੰਡ ਹੀ ਨਹੀਂ ਹੈ। ਉਹਨਾਂ ਨੇ ਕਹਿ ਦਿੱਤਾ ਸੀ ਵੀ ਐਮਐਲਏ ਵਾਸਤੇ ਨਵੀਆਂ ਗੱਡੀਆਂ ਮੰਗਾਵਾਂਗੇ, ਉਹ ਜਿਹੜੀਆਂ ਗੱਡੀਆਂ ਫ੍ਰੀ ਹੋਣਗੀਆਂ ਤੁਹਾਨੂੰ ਦੇ ਦਾਂਗੇ। ਤੇ ਵਿਚਾਰੇ ਉਦਾਂ ਹੀ ਬਸ ਹੁਣ ਮੂੰਹ ਲੁਕਾਉਂਦੇ ਲੋਕਾਂ ਦੇ ਵਿੱਚ ਦਿਖਾ ਰਹੇ ਨੇ ਕਿ ਅਸੀਂ ਚੇਅਰਮੈਨ ਬਣ ਗਏ ਹਾਂ, ਪਰ ਚੇਅਰਮੈਨ ਨਾ ਤੇ ਇਹਨਾਂ ਕੋਲ ਚੇਅਰ ਹੈ ਤੇ ਨਾ ਇਹਨਾਂ ਕੋਲ ਟੇਬਲ ਹੈ, ਸਿਰਫ ਇਹ ਮੈਨ ਹੀ ਮੈਨ ਨੇ, ਹਵਾ 'ਚ ਘੁੰਮ ਰਹੇ ਨੇ। ਸੋ ਪੰਜਾਬ ਸਾਰਾ ਗੈਂਗਲੈਂਡ ਬਣਿਆ। ਮੈਂ ਦੋਨਾਂ ਹੀ ਦਿਵੰਗਤ ਆਤਮਾਵਾਂ ਨੂੰ ਚਰਨਾਂ 'ਚ ਪ੍ਰਣਾਮ ਕਰਦਾ, ਭਗਵਾਨ ਭੋਲੇ ਸ਼ੰਕਰ ਦੇ ਅੱਗੇ ਇਹ ਅਰਦਾਸ ਕਰਦਾ ਕਿ ਦੋਨਾਂ ਹੀ ਦਿਵੰਗਤ ਆਤਮਾਵਾਂ ਨੂੰ, ਵਾਸੂ ਚੋਪੜਾ ਤੇ ਦੂਜੀ ਸਾਡੀ ਜਿਹੜੀ ਮਾਂ, ਜਿਹੜੀ ਸਾਡੀ ਦੂਲਾ ਸਾਹਿਬ ਦੀ ਮਾਸੀ ਸੀ, ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ ਤੇ ਭਗਵਾਨ ਭੋਲੇ ਸ਼ੰਕਰ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ। ਦੂਜੇ ਪਾਸੇ ਡੀਜੀਪੀ ਗੌਰਵ ਗੁਪਤਾ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜੀ ਇਹ ਤੁਹਾਡੇ ਸਾਡੇ ਪੰਜਾਬ ਦੇ ਐਮਐਲਏ, ਜਿਹੜੇ ਅਧਪੜ੍ਹ ਐਮਐਲਏ ਨੇ ਨਾ, ਅਨਪੜ੍ਹ, ਇਹਨਾਂ ਦੀਆਂ ਸਿਫਾਰਸ਼ਾਂ ਮੰਨਣੀਆਂ ਬੰਦ ਕਰ ਦਿਓ, ਨਹੀਂ ਤਾਂ ਪੰਜਾਬ ਬਹੁਤ ਜ਼ਿਆਦਾ ਮਤਲਬ ਖਰਾਬ ਹੋ ਜਾਣਾ ਹੈ। ਰਾਤੀ ਵੀ ਮੋਹਾਲੀ 26 ਸੈਕਟਰ ਫਰਨੀਚਰ ਮਾਰਕੀਟ ਆ, ਉੱਥੇ ਵੀ ਗੋਲੀਆਂ ਚੱਲੀਆਂ। ਦੱਸੋ ਕਿੱਥੇ ਕਿੱਥੇ ਗੋਲੀ ਨਹੀਂ ਚੱਲ ਰਹੀ? ਅੱਜ ਦੀ ਡੇਟ 'ਚ ਬੰਦਾ ਮਾਰਨਾ ਇੰਨਾ ਸੌਖਾ ਹੋ ਗਿਆ। ਮੈਂ ਵੀਡੀਓ ਬਣਾਉਂਦੀ ਰਹਿਣਾ, ਸੱਚ ਮੈਂ ਕਹਿੰਦੇ ਰਹਿਣਾ, ਜਿਹਦੇ ਪੱਲੇ ਸੱਚ ਉਹ ਕੋਠੇ ਚੜ੍ਹ ਕੇ ਨੱਚ। ਤੇ ਗੁਗਲਾਨੀ ਨੇ ਸੱਚ ਕਹਿਣ ਤੋਂ ਕਦੇ ਵੀ ਪਰਹੇਜ਼ ਨਹੀਂ ਕੀਤਾ। ਤੁਸੀਂ ਦੇਖਿਆ ਕਿ ਮੈਂ ਜ਼ਿੰਦਗੀ 'ਚ ਕਦੇ ਚਮਚਾਗਿਰੀ ਨਹੀਂ ਕੀਤੀ। ਜੇ ਮੈਂ ਚਮਚਾਗਿਰੀ ਕੀਤੀ ਹੁੰਦੀ ਤੇ ਸ਼ਾਇਦ ਮੈਂ ਵੀ ਅੱਜ ਕਿਤੇ ਨਾ ਕਿਤੇ ਚੇਅਰਮੈਨ ਤੇ ਜਾਂ ਗਨਮੈਨ ਜਾਂ ਜਿਪਸੀ ਜੁਪਸੀ ਲਾ ਕੇ ਮੈਂ ਵੀ ਘੁੰਮ ਰਿਹਾ ਹੁੰਦਾ। ਪਰ ਨਹੀਂ, ਮੈਨੂੰ ਆਪਣੀ ਆਜ਼ਾਦੀ ਪਿਆਰੀ ਹੈ। ਮੈਂ ਆਪਣਾ ਖੁਦ ਦਾ ਆਪਣੇ ਆਪ ਨੂੰ ਪਿਆਰ ਕਰਨ ਵਾਲਾ। ਮੈਂ ਰੀਲਾਂ ਵੀ ਬਣਾਉਂਦਾ, ਮੈਂ ਐਕਟਿੰਗ ਵੀ ਕਰਦਾ, ਮੈਂ ਗਾਣੇ ਵੀ ਗਾਉਂਦਾ, ਮੈਂ ਸਾਰਾ ਕੁਝ ਕਰਦਾ, ਮੇਰਾ ਸ਼ੌਂਕ ਹੈ। ਹੁਣ ਕਈ ਬੰਦੇ ਮੈਨੂੰ ਫੇਸਬੁੱਕ ਤੇ ਬੜਾ ਕੁਝ ਸਲਾਹਾਂ ਦਿੰਦੇ ਸੀ ਵੀ Guglani ਜੀ ਨੇ ਸਮਾਜ ਸੇਵਾ ਛੱਡਤੀ। ਹੁਣ ਉਹ ਸੌਂ ਗਏ ਨੇ, ਹੁਣ ਉਹਨਾਂ ਦੇ ਰੀਚਾਰਜ ਖਤਮ ਹੋ ਗਏ ਨੇ, ਹੁਣ ਨਹੀਂ ਉਹ ਦੇਖਣਗੇ ਵੀ Guglani ਕੀ ਕਰ ਰਿਹਾ। ਕਿਉਂਕਿ ਮੈਂ ਪਿਛਲੇ ਇੱਕ ਹਫ਼ਤੇ ਤੋਂ ਕੋਈ ਰੀਲ ਪਾਈ ਨਹੀਂ, ਕਿਉਂਕਿ ਮੈਂ ਧਰਮਿੰਦਰ ਭਾਜੀ ਨੂੰ ਬਹੁਤ ਪਿਆਰ ਕਰਦਾ। ਮੈਨੂੰ ਬੜਾ ਦੁੱਖ ਹੋਇਆ ਕਿ ਧਰਮਿੰਦਰ ਭਾਜੀ ਦੀ ਡੈਥ ਹੋਈ ਤੇ ਮੈਂ ਇਹ ਸੋਚਿਆ ਸੀ ਕਿ ਮੈਂ ਧਰਮਿੰਦਰ ਭਾਜੀ ਨੂੰ ਜਿੰਨਾ ਪਿਆਰ ਕਰਦਾ, ਇਹ ਮੇਰਾ ਰੱਬ ਜਾਣਦਾ। ਉਹ ਇਸ ਕਰਕੇ ਮੈਂ ਕੋਈ ਇੰਜੋਇਮੈਂਟ ਵਾਲੀ ਰੀਲ ਨਹੀਂ ਪਾਈ। ਸਿਰਫ ਤੇ ਸਿਰਫ ਜੋ ਵੀ ਰੂਟੀਨ ਦੀਆਂ ਗੱਲਾਂ ਹੁੰਦੀਆਂ ਜਾਂ ਮੈਂ ਉਹ ਕਰਦਾ, ਉਹੀ ਫੇਸਬੁੱਕ ਤੇ ਅਪਲੋਡ ਕੀਤੀ। ਉਮੀਦ ਕਰਦਾ ਕਿ ਹਮੇਸ਼ਾ ਦੀ ਤਰ੍ਹਾਂ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਊਗੀ। ਖਿਮਾ ਦਾ ਜਾਚਕ। ਜੈ ਹਿੰਦ, ਜੈ ਭੋਲੇਨਾਥ। Thank you, thank you. ਦੱਬ ਦੇ।